ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਹੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਨਵੇਂ ਸਾਲ ਤੇ ਸਾਡੇ ਬਾਬਾ ਜੀ ਵੱਲੋਂ, ਸਮੂਹ ਸੰਗਤ ਵੱਲੋਂ ਕੁਲਚਿਆਂ ਦਾ ਲੰਗਰ ਪਹਿਲੀ ਤਰੀਕ ਨੂੰ ਨਵੇਂ ਸਾਲ ਨੂੰ ਲਗਾਇਆ ਜਾ ਰਿਹਾ ਹੈ। ਸੋ ਸਾਰੀ ਹੀ ਸੰਗਤ ਨੂੰ ਬੇਨਤੀ ਹੈ ਕਿ ਆ ਕੇ ਕੁਲਚਿਆਂ ਦਾ ਪ੍ਰਸ਼ਾਦ ਲੈਣ ਤੇ ਮਹਾਰਾਜ ਦੀਆਂ ਖੁਸ਼ੀਆਂ ਲੈਣ, ਕਿਉਂਕਿ ਸਾਡੇ ਬਾਬਾ ਜੀ ਚੱਲੇ ਹੋਏ ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤਾਂ ਤੇ, ਜਿਨ੍ਹਾਂ ਨੇ ਕਿ ਵੀਹ ਰੁਪਈਆਂ ਦਾ ਲੰਗਰ ਸ਼ੁਰੂ ਕੀਤਾ ਸੀ। ਜੇ ਅਸੀਂ ਵੀਹ ਰੁਪਈਆਂ ਦੀ ਗੱਲ ਕਰੀਏ ਤੇ ਉਹ ਵੀਹ ਰੁਪਏ ਤਾਂ ਖੜੇ ਆ, ਹਜੇ ਤੱਕ ਵਿਆਜ ਹੀ ਨਹੀਂ ਖਤਮ ਹੁੰਦਾ। ਔਰ ਸਭ ਤੋਂ ਵਧੀਆ ਗੱਲ ਬਾਬਾ ਜੀ ਦੀ ਇਹ ਹੈ, ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਇਹ ਕੁਲਚੇ ਦੁਕਾਨ ਵੀ ਕੁਲਚਿਆਂ ਦੀ ਕਰਦੇ ਆ, ਸੇਵਾ ਵੀ ਕਰਦੇ ਆ। ਔਰ ਜੇ ਅਗਰ ਕੋਈ ਵੀ ਕੁਲਚਾ ਛਕ ਕੇ ਜਾਂਦਾ ਬਾਬਾ ਜੀ ਕੋਲ, ਇਹਨਾਂ ਦੀ ਸਭ ਤੋਂ ਸਿਫਤ ਬੜੀ ਗੱਲ ਇਹ ਹੈ, ਕਿਸੇ ਤੋਂ ਪੈਸਾ ਨਹੀਂ ਮੰਗਦੇ। ਕੋਈ ਆਪਣੀ ਖੁਸ਼ੀ ਨਾਲ ਦਵੇ ਚਾਹੇ ਨਾ ਦਵੇ। ਅਸੀਂ ਬਹੁਤ ਹੀ ਇਹਨਾਂ ਦੀਆਂ ਗੱਲਾਂ ਦੇ ਇਹਨਾਂ ਦੇ ਗੱਲਾਂ ਦੇ ਦੀਵਾਨੇ ਆ। ਬਹੁਤ ਹੀ ਅਸੀਂ ਇਹਨਾਂ ਦੇ, ਮਤਲਬ ਕਿ ਅਸੀਂ ਇਹਨਾਂ ਦੀ ਸਿਫਤ ਹੈ, ਇਹਨਾਂ ਦੀ ਪਿੱਠ ਪਿੱਛੇ ਵੀ ਸਿਫਤ ਹੈ, ਮੂੰਹ ਤੇ ਵੀ ਸਿਫਤ ਹੈ, ਕਿਉਂਕਿ ਇਹ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ। ਜਿਹਦੇ ਤੇ ਮਹਾਰਾਜ ਦੀਆਂ ਕਿਰਪਾ ਹੈ, ਜਿਹਦੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੈ, ਦਸੇ ਗੁਰੂਆਂ ਦੀ ਕਿਰਪਾ, ਗੁਰੂ ਗ੍ਰੰਥ ਸਾਹਿਬ ਦੀ ਕਿਰਪਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਹੈਗੀ ਹੈ, ਤੇ ਉਹੀ ਬੰਦਾ ਇਸ ਇਹਨਾਂ ਸਿਧਾਂਤਾਂ ਤੇ ਚੱਲ ਸਕਦਾ। ਔਰ ਇੱਕ ਬੇਨਤੀ ਮੇਰੀ ਹੋਰ ਹੈ ਕਿ ਆਪਾਂ ਨੂੰ ਕਿਸੇ ਵੀ ਧਰਮ ਦਾ, ਸਾਡੇ ਸਾਡੇ ਵੱਲੋਂ ਕਿਸੇ ਵੀ ਧਰਮ ਦਾ ਵਿਰੋਧ ਨਹੀਂ ਹੈ, ਹਰ ਇੱਕ ਧਰਮ ਦਾ ਸਤਿਕਾਰ ਹੈ, ਕਿਉਂਕਿ ਸਾਡੀ ਬਾਣੀ 'ਚ ਲਿਖਿਆ ਗਿਆ, ਅਵਲ ਅੱਲਾ ਨੂਰ ਉਪਾਇਓ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਇਸ ਲਈ ਸਾਰੀ ਹੀ ਸੰਗਤ ਨੂੰ ਬੇਨਤੀ ਹੈ ਕਿ ਨਵੇਂ ਸਾਲ ਤੇ ਆ ਕੇ ਕੁਲਚਿਆਂ ਦਾ ਪ੍ਰਸ਼ਾਦ ਲਓ ਜੀ, ਆਪਣਾ ਜੀਵਨ ਸਫਲਾ ਕਰੋ, ਸਿੱਖੀ ਨਾਲ ਜੁੜੋ, ਬਾਣੀ ਨਾਲ ਜੁੜੋ, ਬਾਣੇ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।